ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ ਜੀ। ਅੱਜ ਦੀ ਵਿਜ਼ਿਟ ਆਪਣੀ ਪਿੰਡ ਮੂਸੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਜਿਹੜੀ ਇਹਨੂੰ ਤਰਨਤਾਰਨ ਸਾਹਿਬ ਸੱਜਣੋਂ ਪੈਂਦੀ ਆ। ਬਾਈ ਹੀਰੇ ਦੇ ਕੋਲ ਪਹੁੰਚ ਚੁੱਕੇ ਆ, 4 ਪਸ਼ੂ ਲੈ ਕੇ ਆਇਆ ਏ। ਵਧੇਰੇ ਜਾਣਕਾਰੀ ਲੈ ਕੇ ਸਾਂਝੀ ਕਰਦੇ ਆ, ਐਂਡ ਤੱਕ ਜਰੂਰ ਬਣੇ ਰਹੋ ਤੇ ਆਪਣੀ ਨਰਖ ਪਰਖ ਕਰਨਾ ਨਾ ਭੁੱਲਣਾ। ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਆ ਜੇ, ਆਪਣੀ ਜਿਹੜੀ ਖਰੀਦਦਾਰੀ ਕਰ ਸਕੇ। ਆਓ ਕਰੀਏ ਗੱਲਬਾਤ ਤੇ ਪੁੱਛੀਏ ਅੱਜ ਦੇ ਭਾਅ ਪੱਤੇ। ਬਾਈ ਹੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਆ?
ਵਧੀਆ ਵਧੀਆ, ਤੁਮ ਸੁਣਾਓ? ਵਧੀਆ ਵਧੀਆ ਹਾਂ ਵਧੀਆ ਵਧੀਆ, ਕਿਰਪਾ ਜੀ।
ਚੱਲਦੇ ਕਾਰੋਬਾਰ? ਠੀਕ ਹੈ ਜੀ।
ਹਾਂਜੀ, ਆ ਚਾਰ ਆ ਭਾਜੀ, ਤੇ ਤਿੰਨ ਵੈੜਾਂ ਤੇ ਇੱਕ ਝੋਟੀ ਆ, ਇਹ ਕੱਲ ਸੂਈ ਆ।
ਅੱਜ ਕਿੰਨੇ ਪਸ਼ੂ ਆ? ਚੌਂ ਦੀ ਵੀ ਡਿਟੇਲ ਕਰਨੀ ਸਾਂਝੀ ਹਨਾ। ਤੇ ਪਹਿਲੋਂ ਸਭ ਤੋਂ ਐਡਰੈਸ ਕਰੀਏ ਨੋਟ।
ਪਿੰਡ ਮੂਸੇ, ਜ਼ਿਲ੍ਹਾ ਤਰਨਤਾਰਨ।
ਹਾਂ, ਤਹਿਸੀਲ ਵੀ ਤਰਨਤਾਰਨ ਸਾਹਿਬ ਤੇ ਮੋਬਾਈਲ ਨੰਬਰ।
ਹਾਂਜੀ ਹਾਂਜੀ, ਤਰਨਤਾਰਨ। 9501344113।
ਠੀਕ ਹੈ, ਝੋਟੀ ਤੋਂ ਸ਼ੁਰੂਆਤ ਕਰੀਏ।
ਹਾਂਜੀ ਹਾਂਜੀ ਭਾਜੀ, ਕੱਲ ਸੂਈ ਆ।
ਕੱਲ੍ਹ ਸੂਈ ਆ ਤੇ ਕਿੰਨਾ ਬੌਲਾ?
ਹਾਂਜੀ ਹਾਂਜੀ ਭਾਜੀ, 6-7 ਕਿਲੋ ਬੋਲਾ ਠੰਡਾ ਹੈਗਾ, ਹੁਣ ਸਾਫ ਕਰਤੀ, ਸਵੇਰੇ 4 ਕਿਲੋ ਦੇਤਾ।
ਅੱਛਾ, ਇਹ ਇੰਨਾ ਕੁ ਦੇਣਾ ਪਹਿਲਾ ਤੇ ਦੂਜਾ ਸੂਆ?
ਹਾਂਜੀ ਹਾਂਜੀ, ਦੂਜਾ ਸੂਆ ਭਾਜੀ, ਸਾਫ ਕਰਤੀ ਸਵੇਰੇ, ਸਵੇਰੇ 6:30 7 ਵਜੇ ਸਾਫ ਕਰਤੀ ਆ।
ਦੂਜੇ ਸੂਏ ਆ। ਠੀਕ ਆ ਜੀ।
ਪਹਿਲੇ 9 ਕਿਲੋ ਆਂਦੇ ਦੁੱਧ ਕੱਢਿਆ ਪਹਿਲੇ ਨੇ, 9 9.5 ਐ ਕਿ 10 11 ਕਿਲੋ ਦੁੱਧ ਵਧੀਆ ਦੇਈ ਜਾਊਗੀ।
ਪਹਿਲਾਂ ਨੇ 10 ਕਿਲੋ ਦੁੱਧ ਤੋਂ ਨਹੀਂ ਜਾਂਦੇ, ਦਿੱਤੀ ਜਾਊਗੀ ਹਨਾ।
ਹਾਂਜੀ ਹਾਂਜੀ,
ਝੋਟੀ ਸੋਹਣੀ, ਸਿੰਗ ਮੂੰਹ ਦੀ ਬਣਤਰ ਸੋਹਣੀ ਆ।
ਖੋਲਦੀ ਹੈ ਭਾਜੀ।
ਖੋਲੋ ਜੀ, ਤੋਰੋ। ਲਓ ਜੀ,
ਭਾਈ ਚਵਾਈ ਬਹੁਤ ਚੰਗੀ ਨਿਕਲੀ।
ਠੀਕ ਹੈ ਜੀ।
ਹਾਂਜੀ, ਕੱਟਾ ਦਿੱਤਾ।
ਲਓ ਸੱਜਣੋ, ਤੇ ਕੱਟੇ ਨੂੰ ਜਨਮ ਦਿੱਤਾ ਏ, ਮੇਲ ਕਾਫ ਆ ਗਿਆ ਮਗਰ ਬੱਚਾ।
ਹਾਂਜੀ, ਆਹ ਕੱਟਾ ਦਿੱਤਾ ਭਾਈ,
ਠੀਕ ਹੈ ਜੀ। ਤੇ ਕੱਟਾ ਆ ਸਾਹਮਣੇ, ਠੀਕ ਹੈ, ਗਿੱਲਾ ਨਾੜੂ। ਲੈ ਜਾਓ ਜੀ, ਚੋਣ ਓਕੇ ਹੈ ਨਾ?
ਇੱਕ ਨੰਬਰ ਚਵਾਈ ਹੋਊ ਭਾਜੀ।
ਠੀਕ ਹੈ। ਲਓ ਜੀ।
ਭਾਈ ਉਹ ਕਿਹੜੀ ਆਪਾਂ ਗਾਣੀ ਪਾਈ ਕਰਨੀ ਜੇ ਵੱਡੇ ਵਾਲੀ, ਉਹ ਆਨਲਾਈਨ ਘੱਲਤੀ ਆਪਾਂ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਕੋਈ ਆਨਲਾਈਨ ਮੰਗਾਵੇ, ਚਵਾਈ ਦੀ ਆਪਣੀ ਗਾਰੰਟੀ, ਕਹਿੰਦੇ ਇੱਥੇ ਚੋਲੀ ਫਿਰਨੀ ਕੋਈ ਗਾਰੰਟੀ।
ਚੋਣ ਓਕੇ ਹੋ ਗਈ। ਠੀਕ ਹੈ ਜੀ। ਲਓ ਜੀ, ਸਿੰਗ ਸੁੰਗ ਸੱਜਣੋ ਬਹੁਤ ਸੋਹਣਾ ਲੱਗਾ ਤੇ ਝੋਟੀ ਚੰਗੀ ਆ, ਥਣ ਥੁਣ ਦੀ ਫੇਸ ਕੁਆਲਿਟੀ ਸਾਰੀ ਚੰਗੀ ਆ। ਲਓ ਜੀ।
ਆ ਪਤਲੀ ਚਮੜੀ ਦੀ ਭਾਜੀ, ਇਧਰ ਤੈ ਜੀ ਵੱਜ ਗਈ ਸੂਗੇ, ਇਧਰ ਚਮੜੀ ਭਾਈ।
ਹਾਂ, ਤੇ ਬਰੀਕੀ, ਅੱਛਾ ਬਰੀਕੀਆਂ ਬੜੀਆਂ ਹਨਾ।
ਹਾਂਜੀ, ਬਰੀਕੀਆਂ
ਥਣ ਥੁਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ, ਅਡਰ ਕੁਆਲਿਟੀ। ਬੰਦ ਗਏ ਜੀ, ਬੰਦ ਗਏ।
ਬੰਦ ਹੀ ਉੱਥੇ।
ਤੇ ਗੱਲ ਕਰੀਏ ਰੇਟ ਦੀ, ਕਿੰਨੇ ਦੀ ਆ ਦੇ ਦਈਏ ਆਪਾਂ?
ਭਾਜੀ ਮੁੱਲ ਆਪਣਾ ਤਾਂ ਪਿਛਲੀ ਵੀਡੀਓ 'ਚ ਬੋਲੇ, ਮੁੱਲ ਜਾਇਜ਼ ਹੁੰਦੇ ਆ।
ਠੀਕ ਆ, ਐਰਕੀ ਵੀ ਜਾਇਜ਼ ਹੀ ਕਰ ਦਈਏ।
ਹਾਂਜੀ ਹਾਂਜੀ, ਜਾਇਜ਼ ਮੁੱਲ ਜਾਇਜ਼ ਆ।
ਹਾਂ
10 ਪਿੰਡ ਘੁੰਮ ਗਏ ਭਾਵੇਂ ਆ ਜੇ ਵੀਰ ਕੋਈ।
ਠੀਕ ਆ, ਉੜਦੀ ਜਾਊਗੀ।
ਹਾਂਜੀ ਹਾਂਜੀ, ਉੜਦੀ ਜਾਊਗੀ। ਤੇ ਮੁੱਲ 82,000।
ਤੇ ਕਿੰਨੇ ਦੇ ਦਈਏ? 82 ਤੇ ਐਂਡ ਹੋਰ ਕਰ ਦਈਏ।
ਹਾਂਜੀ, 80 ਦੀ ਦੇ ਦਾਂਗੇ।
ਹੋਰ ਕਰਦੀ ਜਾਇਜ਼ ਆ ਤਰ੍ਹਾਂ 1000 ਦਾ ਕਰ ਦਾਂਗੇ।
ਆਪੇ ਕਰ ਦੋ। ਨਹੀਂ ਕਰ ਦਈਏ। ਨਹੀਂ, ਹਜ਼ਾਰ ਨਾ ਕੀ ਬਣਨਾ ਹੈ, ਦੋ ਦਾ ਕਰ ਦਈਏ।
ਨਹੀਂ, 1000 ਨਾ ਕਿਉਂ ਨਹੀਂ ਮੰਨ, 1000 ਦਾ ਕਰਦੀ ਆ, ਉੱਤੇ ਕੋਈ ਲੱਭਦਾ।
78 ਦੀ ਦੇ ਦਈਏ ਜੈਸ ਨੂੰ।
ਆਪਣੀ ਕਮਾਈ 1000 1500 ਹੁੰਦੀ, 2000।
ਚੱਲ 78 ਦੀ ਦੇ ਦਈਏ ਜੈਸ ਨੂੰ।
ਚੱਲ ਜੋ ਆਖਿਆ ਤੁਸੀਂ ਫਿਰ।
ਠੀਕ ਹੈ ਜੀ, ਗਿੱਲਾ ਨਾੜੂ ਆ ਜਾਣ ਕੇ।
ਹਾਂਜੀ ਹਾਂਜੀ, ਇਹ ਚ ਛੋੜ ਹੀ ਹੋਣੀ ਭਾਜੀ, ਦੁੱਧ 10-11 ਕਿਲੋ ਝੋਟੀ ਦੇਈ ਜਾਣਾ।
ਠੀਕ ਹੈ ਜੀ, ਠੀਕ ਹੈ ਜੀ। ਨਹੀਂ, ਝੋਟੀ ਚੰਗੀ ਹੈ, ਦੁੱਧ ਭਰ ਦੂਗੀ, ਥਣ ਲੇਵਾ ਸੋਹਣਾ ਹੈ।
ਹਾਂ ਹਾਂ ਯਾਰ ਭਾਜੀ, 7 ਵਜੇ ਝੋਟੀ ਚੋਈ ਆ।
ਹਾਂ ਠੀਕ ਹੈ ਜੀ, ਵਾਹ ਜੀ ਵਾਹ।
ਹਾਂਜੀ, ਠੰਡੀ ਹਰੀ ਝੋਟੀ। ਹਾਂਜੀ
ਥਣ ਬੜਾ ਕੰਮ ਦਾ ਲੱਗਾ ਹਨਾ, ਬਿਲਕੁਲ ਓਕੇ ਰਿਪੋਰਟਾਂ ਥਣ ਵੱਲੋਂ ਦੇ।
ਹਾਂਜੀ, ਪਤਲੀ ਚਮੜੀ ਦੀ ਆ ਤੇ।
ਤੇ ਸ਼ਾਹੀਵਾਲ ਆ ਗਈ ਇੱਕ ਤਾਜੀ ਸੂਈ, ਜਰਸੀ ਕ੍ਰਾਸ ਤੇ ਸ਼ਾਹੀਵਾਲ ਹਨਾ।
ਹਾਂ, ਜਰਸੀ ਕ੍ਰਾਸ ਆ, ਦੁੱਧ 11 ਕਿਲੋ ਹੈਗਾ।
11 ਕਿਲੋ 10 ਮੰਨੇ ਕੋਈ ਹਨਾ।
ਹਾਂਜੀ ਹਾਂਜੀ, 10 ਮਾਰ ਲਈ, ਕੋਈ ਚੱਕਰ ਨਹੀਂ ਆ।
ਠੀਕ ਆ, ਮਗਰ ਮੇਲ ਕਾਫ ਬੱਚਾ ਆ ਗਿਆ, ਵੱਛੀ ਆ ਤੇ ਬੱਚਾ ਨਹੀਂ, ਬੱਚਾ ਹੈ।
ਹਾਂਜੀ, ਵੱਛੀ ਆ ਗਈ ਆ। ਹਾਂ, ਨਹੀਂ, ਵੱਛੀ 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 ਭਾਜੀ, ਉਹ ਤੀਜੇ ਨੰਬਰ ਤੇ ਆ ਵੱਛੀ ਆ, ਆ ਵੱਛੀ ਆ।
ਕਿਹੜੀ ਆ? ਆ ਵੱਛੀ ਆ ਗਈ ਹਨਾ, ਇਹ ਵੱਛੀ ਆ ਗਈ ਹੈ।
ਹਾਂਜੀ ਹਾਂਜੀ
ਠੀਕ ਹੈ ਜੀ, ਤੋਰੋ ਤੋਰਾ ਕਰਾਓ ਚੈੱਕ ਦਾ। ਉਹਨਾਂ ਅੱਗੇ ਵਾਨਾ ਸੱਜਣੋ, ਉਹਨਾਂ ਪਿੱਛੇ ਆ ਤੇ ਮੀਡੀਅਮ ਸਾਈਜ਼ ਆ। ਠੀਕ ਹੈ ਜੀ,
ਭਾਜੀ, ਵੰਗਾ ਪਾਓ ਭਾਵੇਂ ਨਾ ਪਾਓ, ਤੇ ਦੁੱਧ ਸੰਘਣਾ ਮੱਝਾਂ ਵਾਂਗੂ ਇਹਦਾ।
ਠੀਕ ਹੈ ਜੀ। 11 ਕਿਲੋ ਦੁੱਧ ਹਨਾ, ਗਰਮੀ ਦੇ ਵਿੱਚ ਗਰਮੀ ਦਾ ਤੋਹਫਾ ਹੈ ਹਨਾ। ਬੰਦ
ਦੁੱਧ 11 ਕਿਲੋ, ਚਵਾਈ ਦੀ ਇੱਕ ਨੰਬਰ ਹੋਊਗੀ ਭਾਜੀ, ਚਵਾਈ ਦੀ ਇੱਕ ਨੰਬਰ।
ਚਵਾਈ ਦੀ ਓਕੇ ਹਨਾ। ਹਾਂ
ਚਲੋ ਗਰਮੀਆਂ 'ਚ ਇੱਕ ਗੱਲ ਹੈ ਕਿ ਨਾ ਨੇ ਘੜਕਣਾ ਹੀ ਆ।
ਬੰਦ ਹੋ, ਕੋਈ ਨਹੀਂ, ਸੋਹਣੀ ਆ।
ਹਾਂਜੀ, ਕੱਲ੍ਹ ਹੀ ਲਿਆਂਦੀ ਹੈ ਭਾਜੀ ਆਪਾਂ।
ਦੂਜਾ ਸੂਆ ਤਾਂ ਪਹਿਲਾ ਹੀ ਆ।
ਦੂਜਾ ਦੂਜਾ ਦੂਜਾ।
ਠੀਕ ਹੈ, ਦੂਜਾ ਸੂਆ।
ਹਾਂਜੀ, ਕਿਸ ਤਰ੍ਹਾਂ ਆਈ ਉਸ ਤਰ੍ਹਾਂ ਹੀ ਆਪਾਂ, ਇਹ ਨਹੀਂ ਹਾਰ ਸ਼ਿੰਗਾਰ ਕੋਈ ਕੀਤਾ ਇਹਦਾ।
ਹਾਂ, ਸ਼ਿੰਗਾਰ ਘੱਟ ਹੀ ਲਾਉਂਦੇ ਜੇ।
ਆਹੋ, ਸੁਰਖੀ ਪਾਊਡਰ ਕੋਈ ਨਹੀਂ ਲਾਇਆ।
ਠੀਕ ਹੈ ਜੀ, ਕਿੰਨੇ ਦੀ ਦੇ ਦਈਏ?
ਹਾਂਜੀ, ਮੁੱਲ ਰਾਜਾ ਇਹਦਾ ਮੁੱਲ 40,000 ਆ, 37,000 ਦੀ ਦੇ ਦਾਂਗੇ, 37,000 ਦੀ।
ਕਿੰਨਾ ਜੀ? ਨਹੀਂ ਖੁੱਲਾ ਮਾਲ ਨਹੀਂ, ਜਾਇਜ਼ ਕਰੀਏ, ਜਾਇਜ਼ ਕਰੀਏ, ਜਾਇਜ਼ ਕਰੀਏ, ਜਾਇਜ਼ ਹੋਰ ਕਰੀਏ।
ਜਾਇਜ਼ ਇਧਰ ਭਾਈ, ਬਹੁਤ ਜਾਇਜ਼ ਆ ਵੱਛੀ ਦਾ, ਜਾਇਜ਼। ਇਧਰ ਵੇਖੋ ਭਾਈ, ਠੰਡੀ, ਇਧਰ ਵੇਖੋ, ਭਾਵੇਂ ਜਵਾਕ ਬੈਠਾ ਰਵੇ ਥੱਲੇ ਤੇ। ਇਧਰ
ਠੀਕ ਆ ਜੀ, ਠੰਡੇ ਆ ਤੇ ਤੁਹਾਨੂੰ ਸੀਸਾਂ ਦੇਣਗੇ ਚੋਣ ਵਾਲੇ।
ਇਧਰ ਵੇਖ, ਭਾਵੇਂ ਧਾਰਾ ਮਾਰੀ ਜਾਓ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂ, ਨਹੀਂ ਨਹੀਂ, ਹਾਂਜੀ, ਜਾਇਜ਼ ਆ।
ਤੇ ਬਾਈ ਹੀਰੇ ਐਂਡ ਫਿਕਸ ਕਰ ਦਈਏ? ਨਹੀਂ ਕਰ ਦਈਏ, ਲਾਸਟ ਇੱਕੋ ਹੀ 34 ਦੀ ਕਰੀਏ, ਕਰ ਦਈਏ 34 ਦੀ, ਜਾਣ ਦਈਏ।
36,000 ਦੀ ਨਹੀਂ ਹੋਣੀ ਭਾਜੀ, ਨਹੀਂ ਕੋਈ ਲੱਭਦਾ। ਨਹੀਂ ਨਹੀਂ ਭਾਈ, ਜਾਇਜ਼ ਆ ਤੇਰਾ ਜਾਇਜ਼।
ਚੱਲ 35 ਦੀ ਕਰ ਦੇ, ਮਾਰ ਦੇ ਥਾਪੀ 35 ਦੀ।
ਹਾਂ ਚਲ ਜੋ ਤੁਸੀਂ ਕਹਿਤਾ, ਪਰ ਆਪਾਂ ਬਾਹਲਾ ਜਾਇਜ਼ ਮੁੱਲ ਤੇਰਾ।
ਠੀਕ ਹੈ, ਠੀਕ ਆ। ਤੇ ਆਹ ਤਾਜ਼ੀ ਸੂਈ ਆ।
ਹਾਂ, ਜਿਹੜਾ ਖੜੂਗਾ ਭਾਜੀ ਤੇ ਯਾਦ ਕਰੂਗਾ, ਭਾਵੇਂ ਆਨਲਾਈਨ ਮੰਗਾ ਲੇ ਕੋਈ ਵੀਰ, ਆਪਣੀ ਗਰੰਟੀ ਥਣਾਂ ਦੀ।
ਅੱਛਾ, ਧਣਾ ਦੀ ਦੁੱਧ 10 ਕਿਲੋ ਪੱਕਾ।
ਹਾਂਜੀ ਹਾਂਜੀ,
ਤੇ ਆਹ ਤਾਜ਼ੀ ਸੂਈ ਆ,
ਆਹ ਤਾਜੀ ਸੂਈ, ਦੁੱਧ 20 ਲੀਟਰ ਹੈਗਾ।
20 ਕਿਲੋ ਮੌਕੇ ਦਾ ਪੱਕਾ ਹੋਊਗਾ।
ਹਾਂਜੀ ਹਾਂਜੀ, ਪੱਕਾ ਪੱਕਾ ਭਾਵੇਂ ਮਗਰ ਬੱਚਾ ਲੈ, ਸੂਈ ਨੂੰ ਹੋ ਗਏ 6-7 ਦਿਨ।
ਤੇ ਮਗਰ ਵੱਛਾ। ਵਾਹ ਜੀ, ਅੱਛਾ ਜੀ, ਤਾਜ਼ੀ ਬਿਲਕੁਲ।
ਹਾਂਜੀ ਹਾਂਜੀ ਹਾਂਜੀ,
ਤੇ 20 ਕਿਲੋ ਮੌਕੇ ਦਾ ਬੌਲਾ ਹਨਾ। ਤੋਰਾ ਕਰਾਈਏ ਜੇ
ਇਹ ਦੁੱਧ ਦੁੱਧ ਭਾਜੀ ਬੋਲਾ ਨਹੀਂ।
ਦੁੱਧ ਬਣ ਗਿਆ ਹੈ।
ਹਾਂ, ਦੁੱਧ ਦੁੱਧ ਐਵੇਂ ਝੂਠ ਮਾਰੀ ਜਾਈਏ, ਕੋਈ ਫਾਇਦਾ ਥੋੜਾ।
ਠੀਕ ਹੈ, ਸੱਚ ਆ। ਇੱਧਰ ਨੂੰ ਤੋਰ ਤੋਂ ਸਹੀ ਗੱਲ ਆ।
ਸੱਚ ਨਾ ਭਾਜੀ, ਕੰਮ ਸੱਚ ਨਹੀਂ ਚੱਲਦਾ।
ਨਹੀਂ ਨਹੀਂ, ਸੱਚਾਈ।
ਹਾਂਜੀ,
ਪੈਰ ਨੂੰ ਕੀ ਬਣਾਉਣ ਵਾਲਾ?
ਪੈਰ ਜੇ ਇੱਕ ਮਾੜਾ ਬਣਾਉਣਾ ਉਹ ਮਾੜਾ ਨਹੁੰ ਚੜਦਾ ਆ, ਨਹੁੰ ਨਹੀਂ ਆ ਕਿਹੜਾ ਦੱਸਿਆ ਚੰਗਾ ਹੁੰਦਾ, ਐਵੇਂ ਕਿਸੇ ਤੋਂ ਕਿਉਂ ਗੱਲ ਕਰਾਉਣੀ ਆਪਾਂ।
ਖੋਰ ਬੜਾ ਵਧਿਆ ਨਾ। ਇਹ ਨਹੁੰ ਵਧੇ ਆ ਨਾ ਪੈਰਾਂ ਦੇ, ਦੋ ਪੈਰਾਂ ਦੇ ਸੱਜਣੋ ਨਹੁੰ ਵਧੇ ਜੇ।
ਇਧਰ ਭਾਜੀ ਭਾਵੇਂ ਇਤਰੇ ਬੈਠੇ ਰਹੋ ਇਧਰ। ਹਾਂ,
ਤੇ ਮੇਨ ਗੱਲ ਆ, ਦੋ ਦੇ ਵੇਖ ਸਕਦੇ ਕਿਵੇਂ ਨਹੁੰ ਵਧੇ ਆ।
ਠੀਕ ਕ੍ਰਾਸ ਹੈਗੀ, ਇਹਨੇ ਗਰਮੀ ਨਹੀਂ ਮਨਾਉਣੀ, ਕ੍ਰਾਸ ਆ।
ਚੋਣ ਠੰਡੀ ਆ, 20 ਕਿਲੋ ਦੁੱਧ ਆ। ਠੀਕ ਆ। ਹਾਂ, ਆ ਕ੍ਰੋਸ ਆ ਗਈ ਤੇ ਥਾਨ ਵੇਖੋ ਕਿੱਡਾ ਸੋਹਣਾ ਲੱਗਾ, 20 ਕਿਲੋ।
ਦੁੱਧ 20 ਲੀਟਰ ਹੈਗਾ। ਹਾਂਜੀ ਹਾਂਜੀ,
ਵਾਹ ਜੀ ਵਾਹ।
ਭਾਵੇਂ ਇਤਰੇ ਬੈਠੇ ਰਹੋ ਭਾਜੀ, ਕ੍ਰਾਸ ਇਹਨੇ ਗਰਮੀ ਨਹੀਂ ਮਨਾਉਣੀ।
ਠੀਕ ਆ ਜੀ। ਤੇ ਬਾਈ ਹੀਰੇ, ਇਹਦੀ ਕੀਮਤ ਕਿੰਨੀ ਕੁ ਆ?
ਉਹ ਤਰ੍ਹਾਂ ਕੋਈ ਕਾਲੀ ਬਹੁਤ ਜਾਇਜ਼ ਭਾਜੀ।
ਅੱਛਾ, ਅੱਜ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਉਹ ਤਰ੍ਹਾਂ 65,000 ਦੀ ਆ। ਅੱਜ ਛੋਟਾ ਸਿੱਧੀਆਂ ਹੀ ਛੋਟਾ ਹੀਰਾ ਹੀਰਾ ਹੋ ਜੇ ਕਰਾਂ
ਅੱਛਾ ਜੀ, ਹੀਰਾ ਆ ਗਿਆ, ਹੀਰਾ ਛਾ ਗਿਆ ਕਰਦੇ।
ਇਧਰ ਵੇ ਭਾਜੀ, ਮਾਰੀ ਜਾਓ ਭਾਵੇਂ ਤਰ੍ਹਾਂ।
ਅੱਛਾ, ਕਿੰਨੇ ਦੀ ਦੇ ਗਏ?
ਹਾਂ, ਇਧਰ ਚਵਾਈ ਇੱਕ ਨੰਬਰ, ਮੁੱਲ 60,000।
ਤੇ ਮੁੱਲ ਦੀ ਗੱਲ ਕਰੀਏ 60, ਹਾਂ ਨਾ ਕਿੰਨੇ ਦੀ ਦੇ ਦਈਏ?
ਹਾਂਜੀ, 56 ਦੀ ਦੇ ਦੇਣੀ ਆਪਾਂ।
56 ਦੀ।
ਦੁੱਧ 20 ਲੀਟਰ ਹੈਗਾ, 20 ਲੀਟਰ ਵਾਲੀ ਇੰਨੇ ਦੀ ਹੈਗੀ ਨਹੀਂ ਵੈ।
ਉਹ ਚ ਦੋ ਛੱਡ ਗਏ, ਦੋ ਛੱਡ ਦਈਏ, ਦੋ ਛੱਡ ਦਈਏ, ਨਹੀਂ ਛੱਡ ਦਈਏ, ਮੰਨ ਲਿਆ ਕਰੋ ਕਿਤੇ ਸਾਡੀ ਮੰਨ ਜਾਣ ਦਈਏ, ਜਾਣ ਦਈਏ।
ਹਾਂਜੀ, ਨਹੀਂ ਦੋ ਨਹੀਂ ਛੱਡਣਾ, ਨਹੀਂ ਛੱਡਣਾ ਭਾਜੀ, ਯਾਰਾ ਧੱਕਾ ਹੁੰਦਾ
53 ਦੀ ਦਈਏ ਅੱਜ, 53 ਦੀ।
ਹਾਂਜੀ, 53 ਦੀ ਨਹੀਂ, 53 ਦੀ, 54 ਦੀ ਜਾਣ ਦਈਏ,
ਆਹ ਲੈਂਦੀ 53 ਦੇ ਦੇ, ਦੇ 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 ਦੇ, ਕੋਈ ਨਹੀਂ,
ਹੈ। ਨਹੀਂ, 55 ਦੀ ਹੋ ਗਈ,
ਨਹੀਂ
ਅੱਜ ਹੀ ਰਹੇ ਰਾਹ ਜਾਈਏ।
ਹੋ ਗਈ ਭਾਜੀ। ਇਧਰ ਵੇਖੋ, ਐਡਾ ਠੰਡਾ ਡੰਗਰ ਨਹੀਂ, ਠੰਡਾ ਡੰਗਰ ਥੋੜਾ ਐਡਾ ਲੱਭਦਾ।
ਜਾਣ ਦਈਏ। ਇਹ ਤੇ ਅੜੀ ਅੜੀ ਜੀ ਪੈ ਗਈ ਗੱਲ ਚ ਹਨਾ।
ਇਧਰ ਵੇਖੋ, ਆਹੋ,
ਹਾਂ, ਨਹੀਂ ਸੋਹਣੀ ਆ ਵੈੜ ਦੁੱਧ ਵਾਲੀ,
ਦੇ ਦੀ 53, 53 ਦੇ।
ਦੁੱਧ 20 ਲੀਟਰ ਵਾਲੀ ਇੰਨੀ ਦੀ ਆਉਂਦੀ ਨਹੀਂ ਆ।
ਨਹੀਂ ਆਉਂਦੀ।
ਹਾਂ, ਪੂਰੇ 55 ਦੀ ਦਵਾਂਗੇ।
ਪੈਰ ਪੂਰ ਬੰਨ ਵਾਲੇ ਆ ਨਾ। ਠੀਕ ਹੈ,
ਆ ਨਹੀਂ ਤਾਇਆ, 53,000 ਦੀ ਵੇਖ ਬਾਬਾ ਜੀ।
ਚਲੋ ਕੋਈ ਨਹੀਂ, ਬੰਨੋ ਫਿਰ ਇਹਨੂੰ, ਇੱਥੇ ਬੰਨ ਦਿਓ।
ਹਾਂ, ਪੂਰੇ 55,000 ਦੀ ਦੇ। ਕੋਈ ਆ ਪਾਣੀ ਪੀ ਲੈਂਦੋ, ਚਲ ਇੱਕ ਬੰਦ ਨਾ।
ਠੀਕ ਹੈ ਜੀ। ਲਓ ਭਈ ਸੱਜਣੋ, 55,000 ਦੀ ਰਾਂਦਾ ਮਿਲ ਜੂਗੀ, ਦੁੱਧ 20 ਕਿਲੋ ਆ ਤੇ ਹਫ਼ਤਾ ਕੁ ਹੋ ਗਿਆ ਇਹਨੂੰ ਸੂਈ ਨੂੰ।
ਮੈਂ ਇਹ ਗੱਲ ਕਹੀ ਆ, ਭਾਵੇਂ 15 ਪਿੰਡ ਘੁੰਮ ਲਈਏ, ਇਹ 55,000 ਦੀ ਲੱਭਦੀ ਨਹੀਂ ਆਪਾਂ। ਜਾਇਜ਼ ਕਮਾਈ ਆਪਾਂ 1000 1500 ਨਾਲ ਡੰਗਰ ਦੇ ਦੇਣੇ ਆ ਤੇ ਜਿਆਦੀ ਮੋਟੀ ਕਮਾਈ।
ਠੀਕ ਆ। ਇੱਕ ਆ ਵੱਡੀ ਆ ਗਈ HF
ਇਹਦੇ ਥੱਲੇ 20 ਲੀਟਰ ਦੁੱਧ ਕ੍ਰਾਸ ਆ।
ਕ੍ਰੋਸ ਅੰਗ ਜੀ ਆ,
ਡੰਗਰ ਹੁਣ ਗਰਮੀ 'ਚ ਕ੍ਰਾਸ ਹੀ ਚੱਲਣ ਦੇ ਆ।
ਕ੍ਰੋਸ ਹੀ ਆ ਗਏ, 20 ਕਿਲੋ।
ਹਾਂਜੀ ਹਾਂਜੀ, 20 ਲੀਟਰ ਇਹਦੇ ਥੱਲੇ ਦੁੱਧ ਹੈਗਾ।
ਠੀਕ ਆ, ਤੋਰਾ ਕਰਾ ਦਈਏ ਚੈੱਕ ਇਹਦਾ ਵੀ ਹਨਾ।
ਹਾਂਜੀ ਹਾਂਜੀ, ਇਧਰ ਵੇਖਿਓ, ਇਹਦੇ ਮਗਰ ਵੱਛੀ ਆ ਗਈ।
ਵਾਹ ਜੀ ਵਾਹ, ਵੱਛੀ ਆ ਗਈ ਹਨਾ।
ਹਾਂਜੀ ਹਾਂਜੀ, ਵੱਛੀ ਕਿਸੇ ਨੇ ਦੇਣੀ ਹੋਵੇ ਤੇ 2000 ਦੇ ਬੰਦਾ ਕੋਈ ਮੰਗਦਾ ਆ।
ਵਾਹ ਜੀ ਵਾਹ, ਵੱਛੀ ਕਿੱਡੀ ਪਿਆਰੀ, ਉਹ ਵੱਛੀ।
ਕਈ ਬੰਦੇ ਨਹੀਂ ਖੜਨ ਵਾਲੇ ਹੁੰਦੇ ਸ਼ੌਂਕੀ, ਤੇ ਕਈ ਕਹਿੰਦੇ ਦੁੱਧ ਨੂੰ ਚੱਲ ਸਾਨੂੰ ਹੁੰਦਾ ਡੇਅਰੀਆਂ ਵਾਲੇ।
ਹਾਂ, ਦੁੱਧ 20 ਕਿਲੋ ਮੌਕੇ ਦਾ।
ਹਾਂ, 2000 ਦੀ ਵੱਛੀ ਬੰਦਾ ਲਾਉਂਦਾ।
ਤੋਰਾ ਕਰਾ ਦੇ ਚੈੱਕ, ਲੰਮਾ ਮੜਾਇਆ। ਲਓ ਸੱਜਣੋ, ਕ੍ਰੋਸ ਆ HF ਦੇ ਵਿੱਚ ਤੇ ਵਹਿੜ ਚੰਗੀ ਆ। ਸੂਆ ਤੀਜਾ ਹੋਊਗੀ।
ਦੂਜਾ।
ਅੱਛਾ ਜੀ, ਲਓ ਜੀ, ਮੋੜ ਲਿਆਓ, ਲਾਇਓ ਮੋੜ ਕੇ।
ਹਾਂਜੀ ਹਾਂਜੀ ਭਾਜੀ, ਕਹਿਣ ਵਾਲਾ ਗੱਲ ਨਹੀਂ ਆ, ਦੁੱਧ 20 ਲੀਟਰ ਠੰਡਾ ਹੈਗਾ।
ਅੱਛਾ, 20 ਕਿਲੋ।
ਹਾਂਜੀ ਹਾਂਜੀ, ਮੁੱਲ ਹੀ ਆਪਣੇ ਜਾਇਜ਼ ਉੱਡਦੀਆਂ ਜਾਣ।
ਠੀਕ ਆ ਜੀ।
ਲਓ ਜੀ, ਬੰਦ। ਬਾਈ ਹੀਰੇ, ਇਹਦੀ ਕੀਮਤ ਕਿੰਨੀ ਕਰ ਦਈਏ?
ਇਹਦਾ ਮੁੱਲ ਜਾਇਜ਼ ਹੀ ਕਰਨਾ ਆਪਾਂ ਸਾਰੀਆਂ ਦੀ ਜਾਇਜ਼ ਕੀਤੀ ਤੇ ਇਹਦਾ ਮੁੱਲ ਹੀ ਜਾਇਜ਼ ਹੀ ਹੋਊਗਾ।
ਕਿੰਨਾ ਜੀ? ਇਹਦਾ ਕਿੰਨਾ ਕਰ ਦਈਏ?
ਇਹਦਾ 64,000।
64।
ਹਾਂਜੀ।
ਤੇ ਕਿੰਨੇ ਦੀ?
62 ਦੀ ਦੇ ਦਈਏ।
62 ਦੀ?
ਹਾਂਜੀ।
60 ਦੀ ਕਰ ਦਈਏ?
ਨਹੀਂ, 61 ਦੀ ਕਰ ਦਈਏ।
60 ਦੀ ਕਰ ਦਈਏ।
ਤੁਹਾਡਾ ਆਖਣੀ ਮੁੜਦਾ, 61 ਦੀ ਕਰ ਦਈਏ।
ਕੁਛ ਨਹੀਂ ਹੁੰਦਾ, ਹੁਣ ਅਖੀਰਲਾ ਪੀਸ ਹਜ਼ਾਰ ਨਾ ਕਿਤੇ ਕੀ ਹੁੰਦਾ, ਡਾਈਏ ਡੋਰੀਆਂ।
ਚਲ ਜੋ ਕਹਿ ਠੀਕ ਹੈ, ਜੋ ਕਹਿਤਾ ਤੇ ਕੋਈ ਗੱਲ ਨਹੀਂ।
ਲਓ ਸੱਜਣੋ, ਇਹ ਪਸ਼ੂ ਹੀਰੇ ਵੀਰ ਦੇ ਕੋਲ ਚਾਰ ਚੌਂ ਦੀ ਡਿਟੇਲ ਲੈ ਕੇ ਸਾਂਝੀ ਕਰਤੀ ਆ। ਪਸ਼ੂ ਸਾਰੇ ਚੰਗੇ ਭਾਅ ਨਾ, ਨਰਖ ਪਰਖ ਕਰਕੇ ਤਸੱਲੀ ਲੈ ਜਾਓ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।